ਸੁਣੋ simranjot makkar ਦੁਆਰਾ ਕੀਤੀ ਗਈ interview ਤੇ ਗੱਲਬਾਤ। ਮੱਕੜ ਸਾਹਿਬ ਦੁਆਰਾ ਕੀਤੀ ਗਈ ਸੀ ਧਰਮ ਪਰਿਵਰਤਨ ਤੇ ਚਰਚਾ। romi ਨੇ ਲਾਈਵ ਆ ਕੇ ਕੀਤੇ ਕੁਝ ਵਿਚਾਰ ਪੇਸ਼। ਇਸ interview ਬਾਰੇ ਤੁਹਾਡੇ ਕੀ ਵਿਚਾਰ ਹਨ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਤੇ ਦੱਸਣਾ ਇਹ interview ਸਹੀ ਸੀ ਜਾਂ ਗਲਤ।
ਅੱਜ ਦਾ ਮੁੱਦਾ ਆਪਣਾ ਹੈਗਾ ਜੀ ਮੱਕੜ ਸਾਹਿਬ ਦੁਆਰਾ, ਜੋ ਆਪਣੇ ਐਸ ਐਮ ਟੀ ਵੀ ਦੇ ਓਨਰ ਨੇ, ਉਹਨਾਂ ਦੁਆਰਾ ਇੱਕ interview ਕੀਤੀ ਗਈ ਹੈ। interview ਦੇ ਵਿੱਚ ਤਿੰਨ ਬੰਦੇ ਸੱਦੇ ਗਏ, ਇੱਕ ਕ੍ਰਿਸਚਨ ਭਾਈਚਾਰੇ ਤੋਂ, ਇੱਕ ਹਿੰਦੂ ਭਾਈਚਾਰੇ ਤੋਂ ਤੇ ਇੱਕ ਭਾਈ ਸਾਡੇ ਸੀਨੀਅਰ ਬਾਬਾ ਬਖਸ਼ੀਸ਼, ਪਤਾ ਨਹੀਂ ਕਿਹੜੇ ਬੰਦੇ ਨੇ ਪਦਵੀ ਦਿੱਤੀ ਹੈ ਵੀ ਭਾਈ ਤੁਸੀਂ ਜਾ ਕੇ ਗੱਲਬਾਤ ਕਰ ਸਕਦੇ ਹੋ। ਹਾਲਾਂਕਿ ਸਾਡੇ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਚਾਹੀਦਾ ਸੀਗਾ। ਤੇ ਉੱਥੇ ਇੱਕ ਧਰਮ ਮਿਸ ਸੀਗਾ, ਉਹ ਹੈਗਾ ਸੀ ਮੁਸਲਮਾਨ ਧਰਮ, ਉਹਦਾ ਹੀ ਬੰਦਾ ਹੋਣਾ ਚਾਹੀਦਾ ਸੀ। ਜੇ ਆਪਾਂ ਨੇ ਚਾਰੇ ਧਰਮਾਂ ਤੇ ਗੱਲ ਕਰਨੀ ਹੈ ਨਾ, ਕਿਉਂਕਿ ਇਹ ਜਿਹੜਾ ਮੁੱਦਾ ਮੱਕੜ ਸਾਹਿਬ ਦੁਆਰਾ ਕੱਢ ਕੇ ਲਿਆਂਦਾ ਗਿਆ ਸੀ ਧਰਮ ਪਰਿਵਰਤਨ ਦੇ ਉੱਤੇ, ਉਹਦਾ ਆਪਾਂ ਵਿਸਥਾਰ ਨਾਲ ਆਪਾਂ ਗੱਲਬਾਤ ਕਰਾਂਗੇ ਟੌਪਿਕ ਦੇ ਉੱਤੇ। ਵੀ ਜੇ ਆਪਾਂ ਦੇਖਿਆ ਜਾਈਏ ਨਾ ਤਾਂ ਮੱਕੜ ਸਾਹਿਬ ਨਿਊਟਰਲ ਸੀਗੇ। ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਉਹ ਚੀਜ਼ ਦਾ ਰਿਜ਼ਲਟ ਪਤਾ ਕੀ ਆ ਰਿਹਾ, ਕੁਛ ਕੁ ਵੀਡੀਓ ਟਵੀਟ ਦੇ ਉੱਤੇ ਵੀ ਹੋਈਆਂ ਨੇ ਵਾਇਰਲ, ਕੁਛ ਕੁ ਇੰਸਟਾ ਦੇ ਉੱਤੇ ਵੀ ਹੋਈਆਂ ਨੇ ਭਾਈ, ਟਿਕਟੌਕ ਦੇ ਉੱਤੇ ਵਾਇਰਲ ਹੋ ਰਹੀਆਂ ਨੇ ਤੇ ਹੋਰ ਕਈ ਚੈਨਲਾਂ ਦੇ ਉੱਤੇ ਆਪਣੇ ਜਿਹੜੀਆਂ ਆਪਣੇ ਸੋਸ਼ਲ ਸਾਈਟ ਹੁੰਦੀਆਂ ਨੇ ਇਹਨਾਂ ਤੇ ਭਾਈ ਕਈ ਜਗ੍ਹਾ ਤੇ ਵਿਆਹ ਵਾਇਰਲ ਹੋ ਰਹੀਆਂ ਨੇ ਵੀਡੀਓ ਮੱਕੜ ਸਾਹਿਬ ਦੀ interview. ਮੈਂ ਥੋੜ੍ਹੀ ਜਿਹੀ interview ਸੁਣਾ, ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਆ ਜਾਊਗਾ, ਫਿਰ ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ ਉਹ ਚੀਜ਼ ਦੇ ਉੱਤੇ। ਆਹ ਵਾਲੀ interview ਹੈ ਜੀ ਉਹ।
ਪੈਦਾ ਕ੍ਰਿਸਚਨ ਨਹੀਂ ਹੋ ਰਹੇ ਪੰਜਾਬ 'ਚ। ਕ੍ਰਿਸਚਨ ਜਿੰਨੇ ਲੋਕ ਬਣ ਰਹੇ ਆ, ਦੂਜੇ ਧਰਮਾਂ ਤੋਂ ਛੱਡ ਕੇ ਉਧਰ ਜੁਆਇਨਿੰਗ ਕਰ ਰਹੇ ਆ। ਅਸੀਂ ਕਹਿੰਦੇ ਹਾਂ ਕਰਾਓ, ਸਾਨੂੰ ਕੋਈ ਉਹ ਨਹੀਂ, ਅਸੀਂ ਹੁਣ ਕਿੰਨਿਆਂ ਕੋਲੋਂ ਰੋਕੀਏ। ਪਰ ਸਾਡੀ ਇੱਕੋ ਗੱਲ ਆ, ਇੱਕੋ ਮੰਗ ਆ ਵੀ ਤੁਸੀਂ ਜਦੋਂ ਉਹਨਾਂ ਨੂੰ ਜੁਆਇਨ ਕਰਾਉਂਦੇ ਹੋ, ਘੱਟੋ ਘੱਟ ਉਹਨਾਂ ਦੇ ਪਿੱਛੇ ਜਿਹੜੇ ਲੱਗਣ ਵਾਲੇ ਗੋਤ ਆ, ਜਿਹੜਾ ਸਾਡਾ ਵਿਰਸਾ ਵਰਤਦੇ ਆ, ਜਿਹੜਾ ਪੰਜਾਬ ਦਾ ਨਾਂ ਵਰਤਦੇ ਆ, ਕਬੀਲਿਆਂ ਦਾ ਨਾਂ ਵਰਤਦੇ ਆ, ਜਾਤਾਂ ਦਾ ਤੇ ਧਰਮ ਦਾ ਨਾਂ ਵਰਤਦੇ ਆ, ਬਾਅਦ ਚ ਵੀ ਆਪਣੇ ਜਿਹੜੇ ਬੱਚਿਆਂ ਦੇ ਰਿਸ਼ਤੇ ਕਰਦੇ ਆ, ਜਿਹੜਾ ਉਹ ਸਾਡੇ ਨਾਲ ਰਿਸ਼ਤੇਦਾਰੀਆਂ ਦੀ ਸਾਂਝ ਰੱਖਦੇ ਆ, ਉਹ ਉਸ ਸਮੇਂ ਸਮਾਪਤ ਕਰਵਾਇਆ ਕਰਨ ਜਦੋਂ ਇਹ ਉਹਨੂੰ ਜੁਆਇਨ ਕਰਾਉਂਦੇ ਆ। ਉਹਦਾ ਜਿਹੜਾ ਨਾਂ ਇਹਨਾਂ ਦੇ ਸ਼ਾਸਤਰ ਦੇ ਮੁਤਾਬਕ ਬਣਦਾ ਹੈ, ਉਹਦੇ ਪਿੱਛੋਂ ਸਿੰਘ, ਕੁਮਾਰ, ਵਰਮਾ, ਸ਼ਰਮਾ, ਸੰਧੂ, ਵਿਰਕ, ਇਹ ਹਟਾਉਣ, ਇਹ ਘਟਾਣ, ਬਿਲਕੁਲ ਕੱਟ ਦੇਣ, ਜੋ ਇਹਨਾਂ ਦੇ ਸ਼ਾਸਤਰਾਂ ਦੇ ਮੁਤਾਬਕ ਬਣਦਾ ਉਹ ਰੱਖਣ।
ਦਿਓਲ ਸਭ ਕੱਟ ਦੇਣ।
ਫਿਰ ਅਸੀਂ ਦੇਖੀਏ ਵੀ ਕਨਵਰਜਨ ਕਿਹੜੀ ਗਿਣਤੀ 'ਚ ਕਿੱਥੇ ਖੜਦਾ।
ਬਹੁਤ ਸਿੰਪਲ ਜਿਹੀ ਗੱਲ ਹੈ।
ਬਾਈ ਬਰਥ ਪੈਦਾ ਕ੍ਰਿਸਚਨ।
ਇਹ ਆ ਜੀ interview, ਜਾ ਕੇ ਸੁਣਿਓ। ਤਿੰਨ ਬੰਦੇ ਚ ਪ੍ਰੈਜ਼ੈਂਟ ਸੀਗੇ, ਇੱਕ ਬਾਬਾ ਬਖਸ਼ੀਸ਼, ਇੱਕ ਪਾਸਟਰ ਸਾਹਿਬ ਆਪਣੇ ਤੇ ਇੱਕ ਆ ਗੱਗੀ ਪੰਡਤ ਜੋ ਆਪਣੇ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ। ਇਹ ਬੰਦੇ ਸੀਗੇ ਤਿੰਨ ਜਣੇ ਬੈਠੇ ਤੇ ਚੌਥਾ ਆਪਣੇ ਸੀਗਾ ਮੱਕੜ ਸਾਹਿਬ। ਹੁਣ ਜਿਹੜਾ ਪਾਸਟਰ ਸੀਗਾ ਜੋ ਆਪਣੇ ਅੱਜ ਦੇ ਟਾਈਮ ਦੇ ਵਿੱਚ ਇਹ ਕਹਿੰਦੇ ਨੇ ਜੀ ਭਾਈ ਇਹ ਪੰਜਾਬ ਦੇ ਵਿੱਚ ਬੜੇ ਇਹ ਜੋਰਾਂ ਸ਼ੋਰਾਂ ਨਾਲ ਧਰਮ ਪਰਿਵਰਤਨ ਹੋ ਰਿਹਾ, ਖਾਸ ਕਰ ਮਾਝੇ ਏਰੀਆ ਦੇ ਉੱਧਰਲੇ ਏਰੀਆ ਦੇ ਵਿੱਚ ਵੀ ਜ਼ਿਆਦਾਤਰ ਕਹਿੰਦੇ ਪ੍ਰੋਬਲਮ, ਕਹਿੰਦੇ ਵੀ ਲੋਕ ਈਸਾਈ ਧਰਮ ਦੇ ਵਿੱਚ ਜਾ ਰਹੇ ਨੇ, ਇਹ ਪ੍ਰੋਬਲਮ ਦੱਸ ਰਹੇ ਨੇ। ਹੁਣ ਮੈਂ ਮੱਕੜ ਸਾਹਿਬ ਨਾਲ ਆਪਾਂ ਨੇ interview ਤੇ ਗੱਲਬਾਤ ਕਰਨੀ ਹੈ ਤੇ ਪਾਸਟਰ ਇੱਕ ਸੀਗਾ, ਦੋ ਬੰਦੇ ਸਿੱਖ ਸੀਗੇ, ਇੱਕ ਬਾਬਾ ਬਖਸ਼ੀਸ਼ ਤੇ ਇੱਕ ਹੋ ਗਿਆ ਆਪਣੇ ਮੱਕੜ ਸਾਹਿਬ। ਦੋ ਬੰਦੇ ਹੋ ਗਏ ਸਿੱਖ ਧਰਮ ਦੇ ਤੇ ਇੱਕ ਹੋ ਗਿਆ ਹਿੰਦੂ ਧਰਮ ਦਾ। ਇਹਨਾਂ ਤਿੰਨਾਂ ਨੇ ਰਲ ਕੇ ਉਹ ਪਾਸਟਰ ਘੇਰਿਆ। ਪਾਸਟਰ ਦੇ ਕੋਲੋਂ ਜਦੋਂ ਪਾਸਟਰ ਆਪਣੀ ਜਗ੍ਹਾ ਰੱਖਣੀ ਚਾਹੁੰਦਾ ਸੀਗਾ, ਜਿਹੜੇ ਜਿਹੜੇ ਉਹਨੇ ਸਵਾਲ ਰੱਖਣੀ ਚਾਹੁੰਦੀ, ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਿਹਾ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੇ ਲੋਕ ਜਿਹੜੇ ਪਾਸਟਰ ਕ੍ਰਿਸਚਨ ਧਰਮ ਨੂੰ ਮੰਨਦੇ ਨੇ ਲੋਕ ਇੰਟਰਨੈਸ਼ਨਲ ਤੌਰ ਦੇ ਉੱਤੇ, ਉਹਨਾਂ ਦੇ ਕਮੈਂਟ ਨੇ। ਉਹ ਕਹਿ ਰਹੇ ਨੇ ਜੀ ਤਿੰਨ ਬੰਦਿਆਂ ਨੇ ਰਲ ਕੇ ਸਾਡਾ ਬੰਦਾ ਘੇਰਿਆ। ਚੌਥਾ ਧਰਮ ਉੱਥੋਂ ਗਾਇਬ ਸੀਗਾ ਮੁਸਲਮਾਨ। ਕਿਉਂਕਿ ਜੇ ਅਸੀਂ ਗਰੂਮਿੰਗ ਗੈਂਗ ਦੀ ਗੱਲ ਕਰੀਏ ਨਾ ਅੱਜ ਦੇ ਟਾਈਮ ਦੇ ਵਿੱਚ, ਪੰਜਾਬ ਤੋਂ ਲੈ ਕੇ ਜੇ ਇੰਟਰਨੈਸ਼ਨਲ ਤੌਰ ਦੀ ਆਪਾਂ ਗੱਲ ਕਰੀਏ, ਇਹਨਾਂ ਤੇ ਸਾਡੇ 'ਚ ਫਰਕ ਪਤਾ ਕੀ ਆ? ਇਹ ਸੋਚਦੇ ਨੇ ਸਿਰਫ ਗੋਲ ਚੱਕਰ ਦੇ ਵਿੱਚ ਕੀ ਆ, ਓਨੇ ਕੁ ਦਾਇਰੇ ਦੇ ਵਿੱਚ। ਜਦ ਇਹ ਚੀਜ਼ਾਂ ਤੋਂ ਬਾਹਰ ਨਿਕਲਣਾ ਹੁੰਦਾ ਨਾ, ਫਿਰ ਪੂਰਾ ਪੂਰੇ ਮੁਲਕ ਬਾਰੇ ਪੂਰੇ ਇੰਟਰਨੈਸ਼ਨਲ ਤੌਰ ਤੇ ਸੋਚਣਾ ਪੈਂਦਾ ਹੁੰਦਾ ਜੇ ਧਰਮ ਦੀ ਗੱਲ ਕਰਨੀ ਹੈ। ਗਰੂਮਿੰਗ ਗੈਂਗ ਦੇ ਵਿੱਚ ਬੜਾ ਕੁਝ ਹੋ ਰਿਹਾ ਵੀ ਜਿਹੜੇ ਸਾਡੀਆਂ ਕੁੜੀਆਂ ਪੰਜਾਬ ਦੀਆਂ ਜਾਂ ਮੰਨ ਲਓ ਕੁਛ ਵੀ, ਉਹ ਮੁਸਲਮਾਨ ਧਰਮ ਦੇ ਵਿੱਚ ਵਿਆਹ ਕਰਾ ਰਹੀਆਂ ਨੇ, ਕਨਵਰਟ ਹੋ ਰਿਹਾ। ਹੁਣ ਵੀ ਕਈ ਖਬਰਾਂ ਆਪਣੇ ਕੋਲ ਆਈਆਂ ਨੇ ਮੂਹਰੇ ਵੀਡੀਓ, ਪਰ ਉੱਥੇ ਉਹ ਬੰਦਾ ਗਾਇਬ ਸੀਗਾ ਆਹ ਡਿਬੇਟ ਦੇ ਵਿੱਚ। ਪਾਸਟਰ ਘੇਰ ਲਿਆ, ਪਾਸਟਰ ਕੋਲੋਂ ਸਵਾਲ ਪੁੱਛੇ ਗਏ ਜੀ ਆਏ ਜੀ ਉੱਦਾਂ। ਹੁਣ ਮੇਰੇ ਮੱਕੜ ਸਾਹਿਬ ਨੂੰ ਸਵਾਲ ਨੇ ਇਹ ਚੀਜ਼ ਦੇ ਵਿੱਚ। ਮੱਕੜ ਸਾਹਿਬ, ਤੁਹਾਡੇ ਯਾਦ ਹੋਣਾ ਪੰਜਾਬ ਦੇ ਵਿੱਚ ਸਾਨੂੰ ਨਹੀਂ ਪਤਾ ਵੀ ਮੁਸਲਮਾਨ ਕੀ ਕਰ ਰਿਹਾ, ਸਾਨੂੰ ਨਹੀਂ ਪਤਾ ਈਸਾਈ ਕੀ ਕਰ ਰਿਹਾ। ਜਾਂ ਕੋਈ ਦੱਸੋ ਵੀ ਕਿਸੇ ਨੇ ਇੱਥੇ ਪਿਸਤੌਲ ਰੱਖ ਕੇ ਤੁਹਾਡਾ ਕਿਸੇ ਨੇ ਧਰਮ ਚੇਂਜ ਕਰਾਇਆ, ਫਿਰ ਤਾਂ ਮੰਨੀਏ ਵੀ ਭਾਈ ਕੋੜੇ ਮਾਰ ਕੇ, ਸੋਟੀਆਂ ਮਾਰ ਕੇ, ਗੋਲੀਆਂ ਮਾਰ ਕੇ ਧਰਮ ਚੇਂਜ ਕਰਾ ਰਹੇ ਨੇ, ਫਿਰ ਤਾਂ ਮੰਨੀਏ। ਤੁਸੀਂ ਕਹਿੰਦੇ ਹੋ, ਤੁਹਾਨੂੰ ਪਤਾ ਇੰਨੀ ਕੁ ਚੀਜ਼ ਦੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਸੀ, ਪੱਤਰਕਾਰ ਹੋ, ਬੜਾ ਲੰਬਾ ਸਮਾਂ ਵਿਊਆਂ ਦੇ ਸਿਰ ਤੋਂ ਤੁਸੀਂ ਇੰਨੇ ਕੁ ਪੈਸੇ ਕਮਾ ਲਏ, ਇੰਨੇ ਕੁ ਪੈਸੇ ਆਪਣੇ ਘਰ ਦੇ ਵਿੱਚ ਭਰ ਲਏ ਕਿ ਵੀ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਅਮਲੀ ਟਾਈਪ ਦੇ ਬੰਦੇ ਨੇ ਉਹ ਤੁਹਾਡੀ ਪ੍ਰਮੋਸ਼ਨ ਕਰ ਰਹੇ ਨੇ। ਮੈਂ ਇੱਕ ਵੀਡੀਓ ਤੁਹਾਨੂੰ ਸੁਣਾਉਣਾ, ਆਹ ਵੀਡੀਓ ਸੁਣੋ ਕੀ ਕੌਣ ਆ ਬੰਦਾ ਹੈ ਤੇ ਕੀ ਕਹਿ ਰਹੇ ਹੋ। ਇਹ ਤੁਹਾਡੇ ਵਿਊਆਂ ਦੇ ਪੈਸੇ ਨੇ ਜੀ, ਤੇ ਉਹ ਇੱਥੇ ਤੱਕ ਪਹੁੰਚ ਗਏ ਵੀ ਇਹ ਇਹ ਉਹਨੂੰ ਵੀਡੀਓ ਪਾਉਣੀ ਪੈ ਗਈ। ਆਹ ਸੁਣੋ ਕਰ ਮਾੜੀ ਜੀ।
ਇੱਕ ਗੱਲ ਹੋਰ ਦੱਸਦਾ, ਇਹ ਲੋਕ ਪੈਸੇ ਦੇ ਕੇ ਪੱਤਰਕਾਰਾਂ ਨੂੰ ਬੁਲਾਉਂਦੇ ਨੇ। simranjot singh makkar tractor ਆਪਣੇ ਮੂੰਹੋਂ ਮੈਨੂੰ ਸਪਾਂਸਰ ਕਰਕੇ ਗਿਆ। ਹਾਲਾਂਕਿ ਮੇਰੇ ਕੋਲ ਸੱਤ ਸਪੈਂਸਰ ਨੇ ਟਰੈਕਟਰ ਦੇ, ਪਰ ਸਿਮਰਜੋਤ ਮੱਕੜ ਵੀਰ ਨੇ ਕਿਹਾ, ਬਾਬਾ ਜੀ ਟਰੈਕਟਰ ਤੁਹਾਨੂੰ ਚਾਹੀਦਾ ਉਹ ਮਿਲ ਜੂਗਾ, ਤੁਹਾਨੂੰ ਬੱਬੂ ਮਾਨ ਲਵਾਉਣਾ ਤੁਹਾਨੂੰ ਉਹ ਲੱਗ ਜੂਗਾ ਵਿੱਚ ਉਹਦੇ ਸਹਿਯੋਗ। ਮਤਲਬ ਇਹ ਹੁੰਦਾ ਪਿਆਰ। ਸਰਦਾਰ ਸਿੰਘ ਸਰਦਾਰ।
ਇੰਨੇ ਕੁ ਜਾਣੀ ਕਿ ਪੈਸੇ ਇਕੱਠੇ ਕਰ ਲਏ ਵਿਊਆਂ ਦੇ ਸਿਰ ਤੋਂ, ਲੋਕਾਂ ਨੂੰ ਫੁੱਦੂ ਬਣਾ ਬਣਾ ਕੇ, ਜਿਨ੍ਹਾਂ ਦਾ ਕੋਈ ਮਸਲਾ ਹੀ ਨਹੀਂ, ਜਿਨ੍ਹਾਂ ਦੀ ਕੋਈ ਗੱਲ ਹੀ ਨਹੀਂ, ਜਿਨ੍ਹਾਂ ਦੀ ਕੋਈ ਬਾਤ ਨਹੀਂ। ਕਿਉਂਕਿ ਇਹੀ interview ਦੀ ਆਪਾਂ ਗੱਲਬਾਤ ਕਰਾਂਗੇ, ਜੇ ਵੀ ਤੁਸੀਂ ਇਹਨਾਂ ਵਿੱਚ ਵੀ ਬੜਾ ਕੁਝ ਪਾੜਨ ਦੇ ਵਿੱਚ ਕੋਸ਼ਿਸ਼ ਕੀਤੀ ਆ ਵੀ ਈਸਾਈ ਧਰਮ ਭਾਈ ਮਾੜਾ। ਹੁਣ ਮੈਂ ਤੁਹਾਨੂੰ ਈਸਾਈ ਧਰਮ ਦੀ ਗੱਲ ਵੀ ਦੱਸੂੰਗਾ। ਆਪਣੇ ਸਿੱਖਾਂ ਦੀ ਆਪਾਂ ਗੱਲ ਸ਼ੁਰੂ ਕਰੀਏ, ਈਸਾਈਆਂ ਨੂੰ ਆਪਾਂ ਰੱਖ ਦਈਏ ਇੱਕ ਪਾਸੇ, ਹਿੰਦੂ ਨੂੰ ਰੱਖ ਦਈਏ ਇੱਕ ਪਾਸੇ, ਆਪਣੇ ਸਿੱਖ ਧਰਮ ਦੀ ਆਪਾਂ ਗੱਲ ਕਰੀਏ। ਤੁਹਾਨੂੰ ਪਤਾ ਆਪਣੇ ਧਰਮ ਦੇ ਵਿੱਚ ਕੀ ਕੁਝ ਹੋ ਰਿਹਾ? ਤੁਸੀਂ ਕਹਿੰਦੇ ਹੋ ਵੀ ਇਹ ਚੀਜ਼ ਕਨਵਰਟ ਹੋ ਰਹੀ ਆ, ਆਪਣੇ ਲੋਕ ਹੋਰ ਧਰਮ 'ਚ ਜਾ ਰਹੇ ਨੇ। ਮੈਂ ਤੁਹਾਨੂੰ ਕਹਿੰਦਾ ਵੀ ਸਾਡੇ ਸਿੱਖ ਸਿੱਖਾਂ ਦੇ ਵਿੱਚ ਕਨਵਰਟ ਹੋ ਗਏ, ਜਿਨ੍ਹਾਂ ਨੇ ਅਲੱਗ-ਅਲੱਗ ਆਪਣੀਆਂ ਦੁਕਾਨਾਂ ਖੋਲ੍ਹੀਆਂ। ਤੁਹਾਡਾ ਇੱਕ ਮਿੱਤਰ ਆ ਗੁਰਿੰਦਰ ਢਿੱਲੋਂ, ਡੇਰਾ ਬਿਆਸ, ਤੁਹਾਡਾ ਮਿੱਤਰ ਆ, ਤੁਸੀਂ ਮੁੱਕਰ ਨਹੀਂ ਸਕਦੇ ਵੀ ਮੇਰਾ ਮਿੱਤਰ ਨਹੀਂ ਹੈਗਾ। ਤੁਸੀਂ ਕਦੇ ਉਹਨਾਂ ਨਾਲ interview ਕੀਤੀ ਆ? ਉਹਨੂੰ ਪੁੱਛਿਆ ਬਿਠਾ ਕੇ ਵੀ ਭਾਈ ਤੂੰ ਇਦਾਂ ਦਾ ਕੀ ਕਰ ਲਿਆ?
ਵੀ ਜਿਹੜਾ ਤੂੰ ਅਲੱਗ ਡੇਰਾ ਬਿਆਸ ਬਣਾ ਕੇ ਰਾਧਾ ਸੁਆਮੀ ਪ੍ਰਮੋਟ ਆਪਣੇ ਆਪ ਨੂੰ ਕਰ ਰਿਹਾ, ਨਾਂ ਤੇਰਾ ਹੈਗਾ ਗੁਰਿੰਦਰ ਸਿੰਘ ਢਿੱਲੋਂ, ਸਿੰਘ ਤੇ ਢਿੱਲੋਂ ਦੋਨੇ ਪਿੱਛੇ। ਕਦੇ ਪੁੱਛਿਆ ਤੁਸੀਂ ਉਹਨੂੰ ਬਿਠਾ ਕੇ? ਤੁਸੀਂ ਈਸਾਈਆਂ ਮਗਰ ਤੁਰ ਪੈਂਦੇ ਹੋ ਜੇ ਭਾਈ ਈਸਾਈਆਂ ਦਾ ਧਰਮ ਚੇਂਜ ਕਰਾ ਲਿਆ ਸਾਡੇ ਬੰਦਿਆਂ ਦਾ। ਦੂਜੀ ਗੱਲ ਤੇ ਆ ਜਾਓ, ਆ ਜਿਹੜਾ ਦੂਜੇ ਨੇ ਆਪਣੇ ਨਾਮਧਾਰੀ ਭੈਣੀ ਸਾਹਿਬ ਵਾਲੇ, ਇਹ ਕੌਣ ਨੇ? ਸਿੱਖ ਧਰਮ ਚੋਂ ਨੇ ਜਾਂ ਕੀ ਨੇ, ਜਾਂ ਕੋਈ ਹੋਰ ਕੋਈ ਕੌਮ ਆ? ਇਹ ਵੀ ਗੱਲ ਦਾ ਜਵਾਬ ਦਿਓ। ਕਦੇ ਪੁੱਛਿਆ ਬਿਠਾ ਕੇ ਉਹਨਾਂ ਨੂੰ? ਤੀਜੀ ਗੱਲ, ਇੱਕ ਬੰਦਾ ਕਰਾ ਗਿਆ ਧਰਮ ਚੇਂਜ ਆਪਣਾ, ਮੰਨ ਲਓ ਵੀ ਮੈਂ ਆਪਣਾ ਧਰਮ ਚੇਂਜ ਕਰਾ ਕੇ ਦੂਜੇ ਧਰਮ 'ਚ ਚਲੇ ਗਿਆ, ਮੈਂ ਡਾਇਰੈਕਟ ਕਲੀਅਰ ਹੋ ਗਿਆ। ਸਭ ਤੋਂ ਬੜੇ ਗੱਦਾਰ ਕੌਣ? ਜਿਹੜੇ ਸਿੱਖ ਧਰਮ 'ਚ ਰਹਿ ਕੇ, ਸਿੱਖ ਧਰਮ ਦਾ ਖਾ ਕੇ, ਸਿੱਖਾਂ ਦੁਆਰਾ ਦਿੱਤੇ ਹੋਏ ਦਸਵੰਧ ਨੂੰ ਖਾ ਕੇ ਦੂਜੇ ਧਰਮ ਨੂੰ ਪ੍ਰਮੋਟ ਕਰ ਰਹੇ ਨੇ। ਐਗਜ਼ਾਮਪਲ ਚੱਕ ਲਓ ਬਾਬਾ ਗੁਰਿੰਦਰ ਸਿੰਘ ਢਿੱਲੋਂ, ਸਾਰੇ ਪਾਸੇ ਘੁੰਮਦਾ ਹੈ। ਫੇਰ ਜੇ ਤੁਸੀਂ ਈਸਾਈ ਧਰਮ ਦੇ ਉੱਤੇ ਆਉਂਦੇ ਹੋ, ਤੁਹਾਨੂੰ ਪਤਾ ਵੀ ਕਿੰਨੇ ਪਰਸੈਂਟ ਪੰਜਾਬ ਦੇ ਵਿੱਚੋਂ, ਮੈਂ ਇਕੱਲੀ ਪੰਜਾਬ ਦੀ ਗੱਲ ਕਰੂੰਗਾ, ਹੋਰ ਕਿਸੇ ਸਟੇਟ ਦੀ ਗੱਲ ਨਹੀਂ ਕਰੂੰਗਾ। ਮੈਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਦਿਖਾ ਦਵਾਂ, ਮੈਂ ਤੁਸੀਂ ਮੁੱਕਰ ਨਾ ਜਾਓ ਵੀ ਮੇਰੀ ਤਾਂ ਗੁਰਿੰਦਰ ਢਿੱਲੋਂ ਨਾਲ ਹੈ ਹੀ ਨਹੀਂ ਇੰਨੀ ਗੱਲਬਾਤ। ਤੁਹਾਡੀ ਇੰਨੀ ਗੱਲਬਾਤ ਆ ਗੁਰਿੰਦਰ ਢਿੱਲੋਂ ਨਾਲ ਵੀ ਗੁਰਿੰਦਰ ਢਿੱਲੋਂ ਹੋਰ ਕਿਸੇ ਬੰਦੇ ਨੂੰ ਹੱਥ ਮਿਲਾ ਕੇ ਨਹੀਂ ਮਿਲਦਾ, ਤੁਹਾਡੇ ਕੋਲ ਆ ਕੇ ਖੜਦਾ ਬੰਦਾ। ਆਹ ਤੁਹਾਡੀ ਵੀਡੀਓ ਦੇਖ ਲਿਓ ਮਾੜਾ ਜਿਹੀ ਕਰਾਂ, ਤੇ ਉੱਥੇ ਤੁਸੀਂ ਰੀਲ ਵੀ ਪਾ ਰਹੇ ਹੋ। ਰੀਲ ਕਿਹੜੀ ਆ, ਸੁਣੋਗਾ ਕੀ ਕਹਿ ਰਿਹਾ ਬੰਦਾ।
ਸਤਿਗੁਰ ਮੇਰਾ ਸਦਾ ਦਇਆਲ।
ਇਹ ਤੁਹਾਡਾ ਚੈਨਲ ਆ ਜੀ, ਇਹ ਸਤਿਗੁਰੂ ਮੇਰਾ ਸਦਾ ਦਿਆਲ। ਮੈਨੂੰ ਚਲੋ ਰੀਲ ਗੀਤ ਕੋ ਜਿਹੜੇ ਮਰਜ਼ੀ ਮੁਰਜੀ ਆਪਣੇ ਕੀਰਤਨ ਜਿਹੜਾ ਮਰਜ਼ੀ ਲਾ ਲਿਆ, ਕੋਈ ਚੱਕਰ ਨਹੀਂ, ਪਰ ਤੁਹਾਡੀ ਆੜੀ ਉਹਦੇ ਨਾਲ। ਕਦੇ ਪੁੱਛਿਆ ਉਹ ਤੋਂ ਵੀ ਤੂੰ ਜੇ ਸਿੰਘ ਆਪਣੇ ਆਪ ਨੂੰ ਕਹਾਉਣਾ, ਸਿੱਖ ਪੰਥ ਦੀ ਤੂੰ ਗੱਲ ਕਰਨਾ ਚਾਹੁੰਨਾ, ਵੀ ਤੂੰ ਉਧਰ ਆਪਣੇ ਆਪਣੇ ਕਬਰਾਂ ਦੇ ਉੱਤੇ ਚਾਦਰਾਂ ਚੜਾਉਂਦਾ ਫਿਰਦਾ ਸੀਗਾ, ਤਾਂ ਉਹਦੇ ਬਾਰੇ ਤੇਰਾ ਕੀ ਬਿਆਨ ਸੀ? ਦੂਜੀ ਗੱਲ, ਇਹ ਧਰਮ ਦੀ ਗੱਲ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ। ਤੁਹਾਨੂੰ ਪਤਾ ਵੀ ਅੱਜ ਦੇ ਦਿਨ ਅਠਾਰਾਂ ਦਸੰਬਰ ਨੂੰ ਅਠਾਰਾਂ ਦਸੰਬਰ ਨੂੰ ਕੀ ਹੋਇਆ ਸੀਗਾ? ਕਿੰਨੇ ਲੋਕਾਂ ਨੂੰ ਪਤਾ? ਆ ਸਾਰਿਆਂ ਦੇ ਪੇਜ ਫੋਲ ਚੁੱਕੇ ਹਾਂ ਅਸੀਂ, ਸਾਡੇ ਬੜੇ ਬੜੇ ਪੰਥਕ ਆਗੂਆਂ ਦੇ ਪੇਜ, ਸਾਰਿਆਂ ਦੇ ਪੇਜ ਫੋਲ ਚੁੱਕੇ ਹਾਂ। ਮੈਂ ਦੱਸਦਾ ਤੁਹਾਨੂੰ ਅਠਾਰਾਂ ਦਸੰਬਰ ਨੂੰ ਕੀ ਹੋਇਆ ਸੀਗਾ। ਅਠਾਰਾਂ ਦਸੰਬਰ ਨੂੰ ਸਾਡੇ ਮੇਨ ਸਥਾਨ ਸ਼੍ਰੀ ਹਰਮੰਦਰ ਸਾਹਿਬ ਦੇ ਅੰਦਰ ਦੋ ਹਜ਼ਾਰ ਇੱਕੀ ਨੂੰ ਬੇਅਦਬੀ ਕੀਤੀ ਗਈ ਸੀ, ਜਿਹੜਾ ਮੁੰਡਾ ਜੰਗਲਾ ਟੱਪ ਕੇ ਅੰਦਰਲੇ ਪਾਸੇ ਗਿਆ ਸੀ। ਜ਼ਿਆਦਾ ਕਿਸੇ ਦੇ? ਅੱਜ ਅਠਾਰਾਂ ਦਸੰਬਰ ਆ, ਉਹ ਦਿਨਾਂ ਦੇ ਨੇੜੇ ਜਿਹੜੇ ਦਿਨ ਸਾਡੀਆਂ ਸ਼ਹੀਦੀਆਂ, ਗੁਰੂ ਸਾਹਿਬ ਦੇ ਪਰਿਵਾਰ ਦਾ ਵਿਛੋੜਾ ਉੱਥੇ ਹੋਇਆ ਸੀਗਾ। ਬੰਦਾ ਝਟਕਾਤਾ ਮੌਕੇ ਤੇ, ਹਾਲਾਂਕਿ ਬੰਦਾ ਸਾਨੂੰ ਜਿਉਂਦਾ ਚਾਹੀਦਾ ਸੀਗਾ, ਅਸੀਂ ਪਤਾ ਕਰਨਾ ਸੀ ਬੰਦਾ ਵੀ ਇਹ ਬੰਦਾ ਭੇਜਿਆ ਕਿ ਨਹੀਂ। ਤੇ ਸਾਡੇ ਕਿਸੇ ਵੀ ਜਥੇਦਾਰ ਦਾ, ਸਾਡੀ ਕਿਸੇ ਐਸਜੀਪੀਸੀ ਦਾ, ਸਾਡੇ ਕਿਸੇ ਪੰਥਕ ਆਗੂ ਦਾ ਉਹਦੇ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਹੈਗੀ। ਇੱਥੋਂ ਤੱਕ ਵੀ ਸਾਡੇ ਐਮਪੀ, ਐਮਐਲਏ ਪੰਜਾਬ ਦੇ, ਇਹਨਾਂ ਨੇ ਵੀ ਉਹ ਮੁੱਦੇ ਨੂੰ ਵੀ ਇੱਕ ਲੱਖ ਖਤਮ ਕਰਤਾ।
ਸਾਡੇ ਲਈ ਤਾਂ ਸਾਡਾ ਗੁਰੂ ਹੈ ਸਭ ਤੋਂ ਮੇਨ, ਸਿੱਖਾਂ ਦੇ ਸਭ ਤੋਂ ਬੜਾ ਮੇਨ ਸਥਾਨ। ਉਹ ਬੰਦਾ ਮਰ ਗਿਆ, ਉਹ ਆਪਣੀ ਜ਼ਿੰਦਗੀ ਜਿਹੜਾ ਕੋਈ ਕਰ ਗਿਆ ਕਰ ਗਿਆ, ਪਰ ਸਾਡੇ ਸਿਰ ਦੇ ਉੱਤੇ ਇੱਕ ਕਲੰਕ ਲਾ ਗਿਆ। ਕਲੰਕ ਕਿਹੜਾ? ਸਾਨੂੰ ਇੰਟਰਨੈਸ਼ਨਲ ਤੌਰ ਦੇ ਉੱਤੇ ਲੋਕ ਪੁੱਛਣਗੇ ਵੀ ਤੁਸੀਂ ਉਹੀ ਹੋ, ਤੁਹਾਡੀ ਟਾਕਸ ਜਿਹੜੀ ਫੋਰਸ ਉੱਥੇ ਫਿਰਦੀ ਸੀਗੀ, ਸਾਰਾ ਕੁਝ ਉੱਥੇ ਸੀਗਾ, ਤਾਮਝਾਮ। ਲੋਕਾਂ ਦੇ ਦਸਵੰਧ ਨੇ, ਇਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ, ਕਿਸੇ ਨੂੰ ਅੱਸੀ ਹਜ਼ਾਰ ਲੈਂਦਾ, ਕੋਈ ਸੱਠ ਹਜ਼ਾਰ ਲੈਂਦਾ, ਕੋਈ ਤੀਹ ਹਜ਼ਾਰ, ਕੋਈ ਵੀਹ ਹਜ਼ਾਰ। ਉੱਥੇ ਹੋਣ ਦੇ ਬਾਵਜੂਦ ਵੀ ਇੱਕ ਬੰਦਾ ਜੰਗਲਾ ਟੱਪ ਕੇ ਅੰਦਰ ਵੜ ਕੇ ਉੱਥੇ ਬੇਅਦਬੀ ਕਰ ਗਿਆ। ਹੁਣ ਇੱਥੇ ਗੱਲ ਦੋ ਟਾਈਪ ਦੀ ਹੁੰਦੀ ਹੈ। ਉੱਥੇ ਅਸੀਂ ਜਵਾਬ ਦੇਵਾਂਗੇ ਜੀ, ਬੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਬੜਾ ਕੁਛ ਕਰਦੇ ਨੇ, ਉੱਥੇ ਪਹੁੰਚਦੇ ਨੇ, ਤੇ ਅੱਜ ਤੱਕ ਕਿਸੇ ਕੈਮਰਾ ਨਹੀਂ ਲੱਗਿਆ ਵੀ ਜਿਹੜਾ ਬੰਦੇ ਦੇ ਮਨ ਦੇ ਅੰਦਰ ਪਤਾ ਲੱਗ ਜਾਵੇ ਸਾਨੂੰ ਵੀ ਭਾਈ ਇਹ ਬੰਦਾ ਉੱਥੇ ਕੀ ਕਰਨ ਆਉਂਦਾ, ਜਾਂ ਮਤਲਬ ਬੇਅਦਬੀ ਕਰ ਰਿਹਾ ਜਾਂ ਮੱਥਾ ਟੇਕਣ ਆਇਆ। ਪਰ ਇਹ ਚੀਜ਼ ਇੱਥੇ ਫਿੱਕੀ ਪੈ ਜਾਂਦੀ ਆ, ਇਹ ਸਵਾਲ ਇੱਥੇ ਇਹ ਸਵਾਲ ਦਾ ਜਵਾਬ ਫਿੱਕਾ ਪੈ ਜਾਂਦਾ ਜਦ ਸਾਡੇ ਉਹੀ ਦਰਬਾਰ ਸਾਹਿਬ ਦੇ ਵਿੱਚ ਇੱਕ ਪਖੰਡੀ ਸਾਧ ਆਉਂਦਾ, ਉਹਨੂੰ ਸਪੈਸ਼ਲ ਵੀ ਆਈ ਪੀ ਲਾਈਨ ਦੇ ਵਿੱਚੋਂ ਕੱਢ ਕੇ ਉੱਥੇ ਮੱਥਾ ਟਿਕਾਇਆ ਜਾਂਦਾ, ਉਹਦੇ ਦੁਆਰਾ ਲਿਆਂਦੀ ਹੋਈ ਚੀਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਾਈ ਜਾਂਦੀ ਹੈ। ਤੇ ਉੱਥੇ ਉਹਨੂੰ ਜਿੱਥੇ ਸਾਡੇ ਬਾਬੇ ਦਾਦੇ ਪਿੱਛੇ ਬੈਠੇ ਕੀਰਤਨ ਸੁਣਦੇ ਨੇ, ਉਹਨਾਂ ਨੂੰ ਠਾਲ ਕੇ ਉੱਥੇ ਸਾਧ ਨੂੰ ਉਠਾਇਆ ਜਾਂਦਾ। ਕਿਸੇ ਜਥੇਦਾਰ ਦਾ, ਕਿਸੇ ਐਸਜੀਪੀਸੀ ਦਾ, ਕਿਸੇ ਸਾਡੇ ਗਿਆਨੀ ਦਾ, ਆ ਆ ਜਿਹੜੇ ਮੱਕੜ ਵਰਗੇ ਨੇ, ਹਾਂ, ਤੇ ਹੋਰ ਕਈ ਜਿਹੜੇ ਸਾਡੇ ਬੈਠੇ ਨੇ ਬਾਬੇ ਬਖਸ਼ੀਸ਼ ਵਰਗੇ, ਇਹਨਾਂ ਤੇ ਕੋਈ ਪ੍ਰਤੀਕਿਰਿਆ ਨਹੀਂ ਇਹਨਾਂ ਦੀ ਹੈਗੀ। ਇਹ ਕਦੋਂ ਕਰਨੀ ਹੈ ਗੱਲਬਾਤ ਅਸੀਂ, ਕਦੋਂ ਅਸੀਂ ਮੁੱਦੇ ਰੱਖਣੇ ਇਹਨਾਂ ਦੇ ਚ? ਇੱਕ ਤਾਂ ਹੁੰਦਾ ਵੀ ਬੰਦੇ ਨੇ ਆਪਣਾ ਧਰਮ ਕਨਵਰਟ ਕਰਕੇ। ਮੈਂ ਇੱਕ ਦਿਨ ਹੋਰ ਗੱਲ ਦੱਸ ਦਵਾਂ, ਪੰਜਾਬ ਦੇ ਵਿੱਚੋਂ ਜੇ ਆਪਾਂ ਸੌ ਪਰਸੈਂਟ ਦੀ ਇੱਕ ਰੇਸ਼ੋ ਕੱਢਦੇ ਹਾਂ, ਉਹਦੇ ਵਿੱਚੋਂ ਮੈਂ ਪੰਜਾਹ ਪਰਸੈਂਟ ਚੱਕਦਾ, ਪੰਜਾਹ ਪਰਸੈਂਟ ਪੰਜਾਬੀ ਸਿੱਖ ਕੌਮ ਦੇ ਆਗੂ ਤੋਂ ਲੈ ਕੇ ਸਿੱਖ ਕੌਮ ਦੇ ਨੁਮਾਇੰਦੇ, ਇਹਨਾਂ ਦੇ ਮਗਰ ਸਿੰਘ ਕੌਰ ਸਿੰਘ ਕੌਰ ਸਾਰਾ ਕੁਝ ਲੱਗਦਾ, ਕ੍ਰਿਸਚਨ ਮੁਲਕਾਂ ਦੇ ਵਿੱਚ ਜਾ ਕੇ ਕੰਮ ਕਰਕੇ, ਉਹਨਾਂ ਦੀ ਗੁਲਾਮੀ ਕਰਕੇ ਉੱਥੇ ਜਾ ਕੇ ਉਹਨਾਂ ਨੇ ਆਪਣੇ ਬਿਜ਼ਨਸ ਖੜੇ ਕੀਤੇ ਨੇ। ਕਿਹੜੇ ਧਰਮ ਦੀ ਗੱਲ ਕਰਦੇ ਹੋ ਤੁਸੀਂ? ਤੁਸੀਂ ਕਹਿੰਦੇ ਹੋ ਜੀ ਇਹ ਲਾਲਚ ਦਿੰਦੇ ਨੇ। ਤੁਹਾਨੂੰ ਪਤਾ ਵੀ ਬੰਦਾ ਲਾਲਚ 'ਚ ਕਿਉਂ ਆਉਂਦਾ? ਮੱਕੜ ਸਾਹਿਬ ਨੇ ਲਾਲਚ 'ਚ ਕਿਉਂ ਆਏ ਨੇ ਇਹ? ਮੱਕੜ ਤੁਸੀਂ ਅੱਜ ਤੱਕ ਦੇਖਿਆ ਵੀ ਮੋਢੇ ਤੇ ਕਹੀ ਰੱਖ ਕੇ ਨੱਕੇ ਛੱਡਦਾ? ਨਾ, ਕਦੀ ਨਹੀਂ ਦੇਖਿਆ। ਉਹ ਕੋਈ ਦਫ਼ਤਰ 'ਚ ਕੰਮ ਕਰਦਾ, ਕੋਈ ਉੱਚ ਪੋਸਟ ਦੇ ਉੱਤੇ ਬੈਠਾ ਹੈ? ਨਾ, ਇੱਕ ਪੱਤਰਕਾਰ ਆ। ਇਹ ਉਹ ਪਹਿਲਾ ਪੱਤਰਕਾਰ ਆ ਜਿਹਦੀਆਂ ਫੋਰਚੂਨਰਾਂ ਵੀ ਹੜ੍ਹ ਦੇ ਵਿੱਚ ਹੜ ਗਈਆਂ, ਇਹਦੇ ਬਿਆਨ ਪਏ ਨੇ। ਇੰਨਾ ਅਮੀਰ ਪੱਤਰਕਾਰ ਹੈ ਇੱਕ ਵਿਊਆਂ ਦੇ ਸਿਰ ਤੋਂ। ਮੱਕੜ ਕੋਲ ਕੋਈ ਜੱਦੀ ਜਾਇਦਾਦ ਆ? ਮੱਕੜ ਸਾਹਿਬ ਲਿਆ ਕੇ ਦੱਸਣ ਵੀ ਕਿੱਥੇ ਭਾਈ ਜੱਦੀ ਜਾਇਦਾਦ ਆ। ਧਰਮ ਨੂੰ ਕਿਵੇਂ ਪਾੜਨਾ, ਧਰਮ ਨੂੰ ਕਿਵੇਂ ਕਰਨਾ, ਚਾਰ ਜੇ ਮੈਂ ਹਨਾ ਇਹ ਚੀਜ਼ ਦਾ ਨਿਚੋੜ ਕੱਢਾਂ, ਇਹ ਕਰਦੇ ਨੇ ਗੱਲ ਦਾ ਗੁੱਸਾ, ਪਰ ਮੈਂ ਗੱਲ ਦਿਲ ਦੇ ਵਿੱਚ ਨਹੀਂ ਰੱਖਦਾ, ਮੈਂ ਗੱਲ ਹਮੇਸ਼ਾ ਮੂੰਹ ਤੇ ਕੱਢ ਕੇ ਮੂੰਹ ਦੇ ਉੱਤੇ ਮਾਰਦਾ। ਗੁੱਸਾ ਕਰ ਲੈਣ ਕਰ ਲੈਣ, ਕੋਈ ਚੱਕਰ ਨਹੀਂ। ਕਿਹੜੇ ਸਿੱਖ ਆਂ ਅਸੀਂ? ਕਿਉਂ ਆਪਣੇ ਆਪ ਨੂੰ ਸਿੱਖ ਕਹਿੰਦੇ ਆ? ਕਿਉਂ ਕਹਿੰਦੇ ਆ ਵੀ ਸਾਡੇ ਗੁਰੂ ਸਾਹਿਬ ਇਦਾਂ ਇਦਾਂ ਸਾਰਾ ਕੁਝ ਕਹਿੰਦੇ ਆ ਅਸੀਂ? ਕੀ ਕੀਤਾ ਆਪਾਂ ਨੇ ਗੁਰੂ ਸਾਹਿਬ ਲਈ? ਸਿਰਫ ਦੋ ਪ੍ਰਚਾਰ ਕੀਤੇ ਨੇ ਤੁਸੀਂ, ਇੱਕ ਅੰਮ੍ਰਿਤ ਛਕਾਉਣ ਦਾ ਤੇ ਇੱਕ ਆ ਦਾੜ੍ਹੀ ਕੇਸ ਰੱਖਣ ਦਾ। ਅੰਦਰਲੀ ਸਿੱਖੀ ਕਿੱਥੋਂ ਲੈ ਕੇ ਆਉਣੀ ਆ? ਮੈਂ ਤੁਹਾਨੂੰ ਦੱਸਦਾ ਅੰਦਰਲੀ ਸਿੱਖੀ ਕੀ ਹੁੰਦੀ ਆ। ਮੋਤੀ ਰਾਮ ਮੇਰਾ ਹੁਣ ਆ ਜਿਹੜਾ ਹੈ ਨਾ, ਹੁਣ ਦਿਨ ਚੱਲਣੇ ਨੇ ਨਾ, ਆ ਭੇੜ ਨੇ ਬਲੌਗਰਾਂ ਨੇ ਬੜੇ ਪਾਉਣੀਆਂ ਨੇ ਫੋਟੋਆਂ। ਆਹ ਦੇਖੋ ਜੀ ਹਵੇਲੀ ਟੋਡਰਮਲ ਦੀ, ਆਹ ਜੀ ਮੋਤੀ ਰਾਮ, ਆਹ ਜੀ ਉਹ, ਆਹ ਜੀ ਉਹ। ਕੌਣ ਸੀਗੇ ਉਹ? ਟੋਡਰਮਲ ਦੀ ਗੱਲ ਕਰੀਏ, ਕਿਹੜੇ ਧਰਮ ਚੋਂ ਸੀਗਾ ਉਹ, ਜਿਹਨੇ ਆਪਣੀ ਜ਼ਿੰਦਗੀ ਦੀ ਪੂਰੀ ਕਮਾਈ ਉੱਥੇ ਲਾਤੀ? ਹਾਲਾਂਕਿ ਗੁਰੂ ਸਾਹਿਬ ਨੇ ਆਪਣੀ ਫੌਜ ਤਿਆਰ ਕਰਕੇ ਸਿੱਖਾਂ ਲਈ ਇੱਕ ਅਲੱਗ ਕੌਮ, ਇੱਕ ਅਲੱਗ ਨਸਲ ਸ਼ੁਰੂ ਕੀਤੀ ਸੀ। ਸਾਡੇ ਤਾਂ ਸਿੱਖ ਖੜੇ ਹੀ ਨਹੀਂ। ਮੋਤੀ ਰਾਮ ਕੌਣ ਸੀਗਾ? ਉਹਦੀ ਗੱਲ ਦਾ ਜਵਾਬ ਦਿਓ। ਗਨੀ ਖਾਨ, ਨਬੀ ਖਾਨ ਕੌਣ ਸੀਗੇ, ਜਿਨ੍ਹਾਂ ਨੇ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ ਗੁਰੂ ਸਾਹਿਬ ਨੂੰ? ਸੋ ਅਸੀਂ ਇਹਨਾਂ ਧਰਮਾਂ ਨੂੰ ਤਾਂ ਰੱਖਦੇ ਹਾਂ ਪੂਰੇ ਉੱਪਰ ਟਿਕਾ ਕੇ ਆਏ। ਹਾਲਾਂਕਿ ਮੈਂ ਹੋਰ ਵੀ ਐਗਜ਼ਾਮਪਲ ਇੱਥੇ ਦੇ ਸਕਦਾ। ਬਾਬੇ ਗੁਰੂ ਨਾਨਕ ਦੇਵ ਜੀ ਨਾਲ ਮਰਦਾਨਾ ਤੇ ਬਾਲਾ ਰਹਿੰਦੇ ਸੀਗੇ। ਮਰਦਾਨਾ ਕਿਹੜੀ ਧਰਮ ਦੇ ਵਿੱਚੋਂ ਸੀਗਾ? ਤੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਨੌਵੀਂ ਪਾਤਸ਼ਾਹੀ ਤੱਕ ਕਿਹੜਾ ਧਰਮ ਸੀਗਾ? ਅੰਮ੍ਰਿਤਧਾਰੀ ਸੀਗੇ, ਸਿੱਖ ਕੌਮ ਦੇ ਸੀਗੇ ਜਾਂ ਕੀ ਸੀ? ਅਸੀਂ ਕਹਿੰਦੇ ਵੀ ਜੇ ਸਾਡੇ ਨਾਂ ਦੇ ਪਿੱਛੇ ਸਿੰਘ ਨਹੀਂ ਲੱਗਦਾ ਤਾਂ ਅਸੀਂ ਸਿੱਖ 'ਚ ਨਹੀਂ ਆਉਂਦੇ। ਬਹੁਤ ਲੋਕ ਬੋਲਦੇ ਨੇ। ਸਿੰਘ ਤੇ ਕੌਰ ਦਾ ਕਦੋਂ ਸ਼ੁਰੂਆਤ ਹੋਈ, ਕਿਹੜੀ ਪਾਤਸ਼ਾਹੀ ਤੋਂ ਹੋਈ? ਉਹ ਤੋਂ ਜਿਹੜੇ ਪਹਿਲੇ ਸੀਗੇ, ਜਿੰਨੀ ਪਾਤਸ਼ਾਹੀਆਂ ਸੀਗੀਆਂ, ਕੀ ਅਸੀਂ ਉਹਨਾਂ ਨੂੰ ਆਪਣੇ ਗੁਰੂ ਸਮਝਦੇ ਹਾਂ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ? ਕਿ ਉਹਨਾਂ ਦੇ ਦਿੱਤੇ ਸਿਧਾਂਤਾਂ ਤੇ ਚੱਲਦੇ ਹਾਂ ਅਸੀਂ? ਅੱਜ ਸਾਡੇ ਟੌਪਿਕਾਂ ਦੇ ਵਿੱਚ, ਅੱਜ ਸਾਡੇ ਪੋਡਕਾਸਟਾਂ ਦੇ ਵਿੱਚ ਇਹ ਹੋ ਰਿਹਾ ਵੀ ਈਸਾਈ ਧਰਮ ਨੂੰ ਭੰਡੋ। ਉਹੀ ਪੰਜਾਬ ਦੇ ਵਿੱਚ ਅੰਕਲ ਨਰੂਲਾ ਵਰਗਿਆਂ ਦੇ ਮੂਹਰੇ ਇੰਨਾ ਹਜ਼ਾਰਾਂ 'ਚ ਇਕੱਠ ਬੈਠਾ ਹੁੰਦਾ। ਉਹ ਕਿੱਥੋਂ ਆਏ ਉਹ ਲੋਕ? ਬਾਹਰਲੇ ਲੋਕ ਨੇ। ਮੈਂ ਫੇਰ ਕਹਿੰਦਾ, ਇੱਥੇ ਅੱਜ ਦੇ ਟਾਈਮ ਦੇ ਵਿੱਚ ਇਹ ਨਹੀਂ ਹੈਗਾ ਵੀ ਈਸਾਈ ਨੇ ਕੀ ਕੀਤਾ, ਹਿੰਦੂ ਨੇ ਕੀ ਕੀਤਾ, ਮੁਸਲਮਾਨ ਨੇ ਕੀ ਕੀਤਾ ਜਾਂ ਸਿੱਖ ਨੇ ਕੀ ਕੀਤਾ। ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਿਹੜੇ ਵੀ ਧਰਮ ਦੇ ਦੁਆਰਾ ਚੁੱਲ੍ਹਾ ਚੱਲਦਾ, ਚਾਹੇ ਉਹ ਬਿਆਸ ਵਾਲਾ ਹੋਵੇ, ਚਾਹੇ ਉਹ ਈਸਾਈ ਧਰਮ ਹੋਵੇ, ਚਾਹੇ ਉਹ ਹਿੰਦੂ ਧਰਮ, ਚਾਹੇ ਉਹ ਸਿੱਖ, ਜਿਹੜੇ ਵੀ ਕਿਸੇ ਨੂੰ। ਹੁਣ ਦੇਖੋ, ਮੈਂ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ ਇੱਥੇ, ਨਾਲ ਆਪਾਂ ਕਰਦੇ ਹਾਂ ਖਰੀ ਗੱਲ। ਸਿੱਖ ਧਰਮ ਦੇ ਵਿੱਚ ਦਸਵੰਧ ਕੱਢਣ ਦਾ, ਚਲੋ ਹਰੇਕ ਧਰਮ ਦੇ ਵਿੱਚ, ਆਪਾਂ ਆਪਣੇ ਧਰਮ ਦੀ ਗੱਲ ਕਰਦੇ ਹਾਂ, ਆਪਣੇ ਧਰਮ ਦੇ ਲੋਕ ਸਾਰੇ ਦਸਵੰਧ ਕੱਢਦੇ ਨੇ। ਸਾਡੇ ਸਰੋਵਰਾਂ ਦੇ ਵਿੱਚ ਕਰੋੜਾਂ ਦੀਆਂ ਲਾਈਟਾਂ ਲਾਈਆਂ ਜਾਂਦੀਆਂ ਨੇ, ਕਰੋੜਾਂ ਦੀਆਂ ਲਾਈਟਾਂ।
ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਕੀ ਕਿਹਾ? ਕਹਿੰਦੇ ਵੀ ਅਕਲ ਨਾਲ ਦਾਨ ਕਰਿਓ, ਅਕਲ ਸਭ ਤੋਂ ਜ਼ਰੂਰੀ ਆ। ਗੁਰੂ ਸਾਹਿਬ ਨੇ ਕਦੇ ਦਾਨ ਦੇਣ ਨੂੰ ਨਹੀਂ ਕਿਹਾ ਹੈਗਾ। ਜੇ ਗੁਰੂ ਸਾਹਿਬ ਨੇ ਦਾਨ ਦੇਣ ਨੂੰ ਕਿਹਾ ਤਾਂ ਉਹਨੇ ਉਹੀ ਦਾਨ ਗਰੀਬਾਂ 'ਚ ਵੰਡਣ ਦੀ ਗੱਲ ਕੀਤੀ ਆ। ਤੇ ਸਾਡੇ ਸਿੱਖ ਧਰਮ ਦੇ ਵਿੱਚ ਅੱਜ ਲੋਕ ਭੱਜ ਕੇ ਦੂਜੇ ਧਰਮ 'ਚ ਕਿਉਂ ਜਾ ਰਹੇ ਨੇ? ਕਿਉਂਕਿ ਦੂਜੇ ਧਰਮ ਵਾਲੇ ਆਪਸ਼ਨਾਂ ਰੱਖਦੇ ਨੇ ਵੀ ਅਸੀਂ ਜੇ ਤੁਸੀਂ ਸਾਡੇ ਵੱਲ ਆਉਂਗੇ ਭਾਈ ਤੁਹਾਨੂੰ ਆਹ ਚੀਜ਼ ਆ। ਹੁਣ ਕਈ ਇੱਥੇ ਆਉਂਦੇ ਨੇ, ਬੋਲਦੇ ਨੇ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਅਸੀਂ ਉਹ ਧਰਮ 'ਚ ਗਏ, ਮੇਰੀ ਬਾਂਹ ਲੂਟ ਹੋ ਗਈ, ਮੇਰੇ ਮੇਰੇ ਜਵਾਕਾਂ ਨੂੰ ਪੜ੍ਹਾਈ ਹੋ ਗਈ, ਮੇਰੇ ਜਵਾਕਾਂ ਨੂੰ ਐਜੂਕੇਸ਼ਨ ਮਿਲਦੀ ਹੈ। ਬਿਆਸ 'ਚ ਕੀ ਹੋ ਰਿਹਾ? ਬਿਆਸ 'ਚ ਕੀ ਆ? ਐਜੂਕੇਸ਼ਨ, ਮੈਡੀਕਲ, ਬੜੇ ਬੜੇ ਜਿਹੜੇ ਸੁਪਰਸਟਾਰ ਨੇ ਬਾਲੀਵੁੱਡ ਦੇ, ਉਹ ਸਾਰੇ ਬਿਆਸ ਦਾ ਨਾਂ ਕਿਉਂ ਲੈਂਦੇ ਨੇ? ਉਹ ਬਾਬੇ ਗੁਰਿੰਦਰ ਢਿੱਲੋਂ ਦੀਆਂ ਇਹ ਸੈਂਟਰ ਤੱਕ ਯਾਰੀਆਂ ਜਾਂ ਕੁਝ ਵੀ ਲਾ ਲਓ, ਕਿਉਂ ਲੈਂਦੇ ਨੇ? ਸਾਡੇ ਪੰਥਕ ਆਗੂ ਪੰਜਾਬ ਦੇ ਜਿਹੜੇ ਧਰਮਾਂ ਪਾੜਨ ਦੀ ਗੱਲ ਕਰਦੇ ਨੇ, ਆ ਕੱਲ ਨੂੰ ਜੇ ਮੱਕੜ ਵਰਗਾ ਐਮਐਲਏ ਜਾਂ ਉਹ ਚ ਐਮਪੀ ਦੇ ਵਿੱਚ ਖੜ ਗਿਆ, ਕੀ ਮੱਕੜ ਇਹ ਚੀਜ਼ ਜਿਹੜੀ ਈਸਾਈ ਧਰਮ ਦੀ ਵੋਟ ਆ ਉਹਦਾ ਬਾਈਕਾਟ ਕਰੂਗਾ? ਕਦੇ ਨਹੀਂ ਕਰਨਾ। ਜਿੰਨੇ ਟੱਪਦੇ ਨੇ ਇਹ ਧਰਮ ਪਰਿਵਰਤਨ ਹੋ ਗਿਆ ਜੀ, ਆਹ ਕੁਛ ਹੋ ਗਿਆ, ਇਹਨਾਂ ਨੂੰ ਕਹੋ ਵੀ ਜੇ ਤੁਸੀਂ ਵੋਟਾਂ 'ਚ ਖੜਦੇ ਹੋ, ਹਾਲਾਂਕਿ ਭਾਰਤੀ ਸੰਵਿਧਾਨ ਦੇ ਮੁਤਾਬਕ ਇਹਨਾਂ ਦਾ ਡੈਮੋਕ੍ਰੈਟਿਕ ਰਾਈਟ ਇਹਨਾਂ ਦਾ ਵੀ ਭਾਈ ਇਹ ਬੰਦੇ ਉੱਥੇ ਆ ਕੇ ਕਿਸੇ ਵੀ ਧਰਮ ਦੇ ਵਿੱਚ ਰਹਿ ਸਕਦੇ ਨੇ। ਧਰਮ ਦੇ ਪ੍ਰਚਾਰਕ ਨੂੰ ਫੜਨ ਦੀ ਲੋੜ ਨਹੀਂ ਹੈਗੀ, ਜਿਹੜੇ ਕਨਵਰਟ ਹੋ ਕੇ ਦੂਜੇ ਪਾਸੇ ਗਏ ਨੇ ਉਹਨਾਂ ਨੂੰ ਫੜਨ ਦੀ ਲੋੜ ਆ। ਇੱਕ ਜਿਵੇਂ ਕਹਿ ਦਿੰਦੇ ਆ, ਮੈਂ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ, ਚਲੋ ਜੇ ਹੋ ਸਕਦਾ ਮਾਫ ਕਰੋ ਜੇ ਕੋਈ ਧੀ ਭੈਣ ਵਿੱਚ ਸੁਣਦੀ ਆ। ਜੇ ਕੋਈ ਕੁੜੀ ਧੰਦਾ ਕਰਦੀ ਆ ਜਾਂ ਕੁਝ ਵੀ ਕਰਦੀ ਆ, ਫੇਸਬੁੱਕ ਤੇ ਲਾਈਵ ਹੋ ਕੇ ਬਹਿੰਦੀ ਆ ਜਾਂ ਆਪਣੀ ਛਾਤੀ ਜਾਂ ਕੁਝ ਵੀ ਦਿਖਾਉਂਦੀ ਆ, ਉਹਦੇ ਵਿਊ ਜਿਹੜੇ ਵੱਧਦੇ ਨੇ ਉਹ ਬੰਦਿਆਂ ਨੂੰ ਫੜਨ ਦੀ ਲੋੜ ਆ, ਨਾ ਕਿ ਉਹਨੂੰ ਮਾਰਨ ਦੀ ਲੋੜ ਆ। ਆ ਹੁਣ mehron ਨੇ ਜਿਹੜਾ ਆਪਾਂ ਐਗਜ਼ਾਮਪਲ ਚੱਕ ਲੈਂਦੇ ਆ, ਕੰਚਨ ਕੁਮਾਰੀ ਮਾਰੀ ਆ, ਕਹਿੰਦਾ ਜੀ ਹੁਣ ਨਹੀਂ ਕੋਈ ਬਣਾਊ। ਉਹ ਤੋਂ ਬਾਅਦ ਦੱਸੋ ਕਿੰਨਿਆਂ ਦੀ ਬਣ ਗਈ ਜਾਂ ਰੁਕ ਗਿਆ ਕੰਮ ਇਹ। ਸਾਡੇ ਬਾਬੇ ਦਾਦਿਆਂ ਦੀ ਵੀਡੀਓ ਵੀ ਬਾਹਰ ਆਉਣ ਲੱਗ ਗਈਆਂ ਜਿਹੜੀਆਂ ਬੋਲਦੀਆਂ ਨੇ। ਆ ਇੱਕ ਦੋ ਸਾਡੇ ਕੋਲ ਪਹੁੰਚੀਆਂ ਨੇ, ਇੱਕ ਪੱਤਰ, ਇੱਕ ਕੋਈ ਬਲੌਗਰ ਉੱਥੇ ਬੋਲ ਰਿਹਾ ਬਾਬੇ ਨੂੰ। ਹੁਣ ਮੈਂ ਇੱਥੇ ਵਰਡ ਬੋਲਣਾ ਹੀ ਚਾਹੁੰਦਾ, ਤੁਸੀਂ ਦੇਖ ਲਿਓ ਉੱਥੇ ਕੀ ਪੁੱਛ ਰਿਹਾ ਬਾਬੇ ਨੂੰ, ਉਹ ਕੌਣ ਨੇ ਉਹ। ਸੋ ਧਰਮ ਪਰਿਵਰਤਨ ਦੀ ਆਪਾਂ ਗੱਲ ਕਰੀਏ, ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰੂੰਗਾ। ਮੱਕੜ ਸਾਹਿਬ ਨੂੰ ਬੇਨਤੀ ਆ, ਡਿਬੇਟ ਕਰਨੀ ਹੁੰਦੀ ਹੈ ਨਾ, ਚਾਰ ਧਰਮ ਇਕੱਠੇ ਬਿਠਾ ਕੇ ਡਿਬੇਟ ਕਰੋ। ਮਸਲਾ ਸਾਡੇ ਧਰਮ ਦਾ, ਸਿੱਖ ਧਰਮ ਦਾ, ਨਾਲ ਕਿਸੇ ਹਿੰਦੂ ਨੂੰ ਬਿਠਾਉਣ ਦੀ ਲੋੜ ਨਹੀਂ, ਨਾ ਕਿਸੇ ਮੁਸਲਮਾਨ ਨੂੰ ਬਿਠਾਉਣ ਦੀ ਲੋੜ ਨਹੀਂ, ਨਾ ਕਿਸੇ ਤੀਜੇ ਨੂੰ ਬਿਠਾਉਣ ਦੀ ਲੋੜ ਆ। ਈਸਾਈ ਧਰਮ ਸਿੱਖਾਂ ਦੇ ਵਿੱਚ ਹੀ ਕਈ ਧਰਮ ਬਣੇ ਪਏ ਨੇ, ਇਹਨਾਂ ਨੂੰ ਪਹਿਲਾਂ ਸੈੱਟ ਕਰ ਲਓ, ਇਹਨਾਂ ਨੂੰ ਇੱਕ ਸਟੇਜ ਤੇ ਲਿਆਓ, ਇੱਕ ਲਾਈਨ ਦੇ ਉੱਤੇ ਲਿਆਓ, ਫੇਰ ਆਪਾਂ ਗਾਹਾਂ ਵਾਲੇ ਧਰਮ ਵਾਲਿਆਂ ਨਾਲ ਡਿਬੇਟ ਕਰਾਂਗੇ। ਪਹਿਲਾਂ ਇਹਨਾਂ ਦੇ ਵਿੱਚੋਂ ਤਾਂ ਦੱਸੋ ਵੀ ਸਾਡੇ ਵਿੱਚ ਕੌਣ ਕੌਣ ਆ, ਸਾਡੇ ਧਰਮ ਦੇ ਵਿੱਚ ਕਿਉਂ। ਅੱਜ ਤੋਂ ਬਾਅਦ ਤਾਂ ਸਾਡੇ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਸਾਨੂੰ ਵੀ ਅਸੀਂ ਮੰਗਲਵਾਰ ਨੂੰ ਖਾ ਸਕਦੇ ਹਾਂ। ਅੱਜ ਤੋਂ ਬਾਅਦ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਸਾਡੇ ਧਰਮ ਦੇ ਵਿੱਚ ਅਸਲ ਸਿੱਖੀ ਸਿਧਾਂਤ ਕੀ ਆ। ਅੱਧੇ ਤਿਲਕ ਲਾਈ ਫਿਰਦੇ ਨੇ ਇੱਥੇ, ਅੱਧੇ ਬੱਕਰੇ ਝਟਕਾਈ ਜਾਂਦੇ ਨੇ, ਅੱਧੇ ਕਹੀ ਜਾਂਦੇ ਨੇ ਅਸੀਂ ਚਿੱਟਾ ਚੋਲਾ ਪਾ ਕੇ ਰੱਖਣਾ ਜੀ, ਅਸੀਂ ਅੱਧੇ ਕਹੀ ਜਾਂਦੇ ਨੇ ਅਸੀਂ ਤਾਂ ਨੀਲੀ ਡਰੈਸ ਪਾ ਕੇ ਰੱਖਣੀ ਹੈ ਜੀ। ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸਲ ਸਿੱਖ ਗੁਰੂ ਦਾ ਕੌਣ ਆ ਜਾਂ ਅਸਲ ਅੰਮ੍ਰਿਤਧਾਰੀ ਸਿੰਘ ਕੌਣ ਆ।
ਵੈਸਟਰਨ ਵੈਸਟਰਨ ਦੀ ਗੱਲ ਕਰਦੇ ਨੇ, ਈਸਾਈ ਧਰਮ ਈਸਾਈ ਧਰਮ ਵੈਸਟਰਨ ਦੇ ਵਿੱਚੋਂ ਆਇਆ ਆ। ਮੱਕੜ ਸਾਹਿਬ ਜਿਹੜਾ ਕੋਟੀ ਸਵੈਟਰ ਪਾਈ ਬੈਠਾ, ਜਿਵੇਂ ਅੰਮ੍ਰਿਤਪਾਲ ਦਾ ਇੱਕ ਬਿਆਨ ਸੀਗਾ ਨਾ, ਕੋਟ ਪਾਉਣਾ ਕਹਿੰਦਾ ਗੁਲਾਮੀ ਦੀ ਨਿਸ਼ਾਨੀ, ਉਹ ਉਹਨੇ ਉਹਨੇ ਗੁਲਾਮੀ ਦੀ ਨਿਸ਼ਾਨੀ ਕਹੀ ਆ, ਪਰ ਸਾਡੇ ਜਿਹੜਾ ਉਹਦੇ ਉੱਤੇ ਵਿਊ ਕੁਛ ਹੋਰ ਟਾਈਪ ਦੇ ਨੇ। ਵੀ ਜੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਦੱਸੋ ਤੁਹਾਡੇ ਕਿਹੜਾ ਧੋਤੀ ਲਈ ਬੈਠਾ ਉੱਥੇ? ਪੰਜਾਬ 'ਚ ਤਾਂ ਪਹਿਲਾਂ ਚਾਦਰੇ ਲੱਗਦੇ ਹੁੰਦੇ ਸੀਗੇ ਪੁਰਾਣੇ ਜ਼ਮਾਨਿਆਂ 'ਚ। ਦੱਸੋ ਪੰਜਾਬ ਦੀ ਕਿਹੜੀ ਤੁਸੀਂ ਪਾਈ ਬੈਠੇ ਹੋ? ਅੱਜ ਵੀ ਤੁਸੀਂ ਵੈਸਟਰਨ ਕਲਚਰ ਨੂੰ ਪੰਜਾਬ ਦੇ ਵਿੱਚ ਮੈਕ ਡਰਾਈਵ, ਕੇ ਐਫ ਸੀ, ਹੋਰ ਆਪਣੇ ਕਈ ਇਦਾਂ ਦੇ ਜਿਹੜੇ ਵੈਬਸਾਈਟਾਂ ਨੇ ਜਾਂ ਜਿੰਨੀਆਂ ਵੀ ਉਹ ਸਾਰੀ ਕ੍ਰਿਸਚਨ ਧਰਮ ਦੀਆਂ ਨੇ, ਉਹ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਬਾਈਕਾਟ ਕਰਦੇ ਉਹਨਾਂ ਦਾ? ਆ ਜਿਹੜਾ ਕੁਝ ਤੁਸੀਂ ਪੰਜਾਬ ਦੇ ਵਿੱਚ ਇੱਥੋਂ ਤੱਕ ਵੀ ਤੁਹਾਡੇ ਸ਼ਾਮ ਨੂੰ ਡਿਮਾਂਡ ਹੁੰਦੀ ਆ ਵੀ ਅਸੀਂ ਮੂੰਗੀ ਮਸਰੀ ਨਹੀਂ ਖਾਣੀ, ਅਸੀਂ ਤਾਂ ਪੀਜ਼ਾ ਖਾ ਕੇ ਆਉਣਾ। ਉਹ ਕਿਹਨੇ ਬਣਾਇਆ ਪੀਜ਼ਾ? ਕਿੱਥੋਂ ਆਇਆ ਉਹ? ਕੇ ਐਫ ਸੀ ਖਾਣੀ ਹੈ ਜੀ ਤਾਂ ਇੱਥੇ ਮੈਕ ਡਰਾਈਵ ਖਾਣਾ। ਜੇ ਤੁਸੀਂ ਈਸਾਈ ਧਰਮ ਦੇ ਵਿਰੁੱਧ ਚੱਲ ਰਹੇ ਹੋ ਚੀਜ਼ ਦੇ ਵਿੱਚ ਵੀ ਸਾਡੇ ਲੋਕ ਕਨਵਰਟ ਹੋ ਰਹੇ ਨੇ, ਇਹਨਾਂ ਵਿੱਚ ਸਾਨੂੰ ਨੁਕਸਾਨ ਹੋ ਰਿਹਾ, ਤਾਂ ਉਹਨਾਂ ਲਈ ਆਪਣੇ ਧਰਮ ਦੇ ਲੋਕਾਂ ਲਈ ਕੋਈ ਖੋਲੋ, ਕੋਈ ਸੰਸਥਾ, ਕੋਈ ਵੈਲਫੇਅਰ ਦੀਆਂ ਸਕੀਮਾਂ ਦਿਓ ਉਹਨਾਂ ਨੂੰ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਧਰਮ ਨਹੀਂ, ਅੱਜ ਦੇ ਟਾਈਮ 'ਚ ਜੇਬ 'ਚ ਜੇ ਪੈਸਾ ਨਾ, ਤੁਸੀਂ ਪੈਸਾ ਲੋਕਾਂ ਦੇ ਪਾਉਂਦੇ ਹੋ ਤਾਂ ਤੁਹਾਡੇ ਮਗਰ ਨੇ ਉਹ। ਸੋ ਇਹ ਚੀਜ਼ ਮੈਂ ਕਹਿਣੀ ਚਾਹੁੰਦਾ ਚੀਜ਼ ਦੇ ਉੱਤੇ, ਟੌਪਿਕ ਤੇ। ਬਾਕੀ ਆਪਾਂ ਕੰਟੀਨਿਊ ਕਰਾਂਗੇ ਦੁਪਹਿਰ ਤੋਂ ਬਾਅਦ ਇਹ ਗੱਲ ਟੌਪਿਕ ਦੇ ਉੱਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਤੇ ਮੱਕੜ ਸਾਹਿਬ ਨੂੰ ਬੇਨਤੀ ਆ ਕਿ ਮਾੜਾ ਮੋਟਾ ਆਪਣੇ ਆਪ ਨੂੰ ਸੁਧਾਰੋ। ਕਿਸੇ ਹੋਰ ਧਰਮ ਤੇ ਡਿਬੇਟ ਕਰਨ ਦੀ ਬਜਾਏ ਪਹਿਲਾਂ ਆਪਣੇ ਨੂੰ ਸੈੱਟ ਕਰ ਲਈਏ ਆਪਾਂ। ਪਹਿਲਾਂ ਆਪਣੇ ਆਪ ਨੂੰ ਸੈੱਟ ਕਰ ਵੀ ਤੂੰ ਕਿਹੜੇ ਧਰਮ ਦੇ ਵਿੱਚ ਆ, ਸਿੱਖ ਚ ਜਾਂ ਬਾਬੇ ਗੁਰਿੰਦਰ ਵੱਲ, ਉਹਦੇ ਵੱਲ ਸੈੱਟ ਆ ਪਹਿਲਾਂ, ਫਿਰ ਗਾਹਾਂ ਵਾਲੀ ਗੱਲ ਕਰਾਂਗੇ ਆਪਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ।